ਇੱਕ ਫੋਨ ਡਿੱਗਿਆ, ਜੇ ਕੋਈ ਦੇਵੇ ਪੰਜ ਸੌ ਰੁਪਈਆ। ਪੈਸੇ ਘੱਟ ਆ ਯਾਰ। ਨਹੀਂ, ਪੈਸੇ ਪੰਜ ਸੌ ਘੱਟ ਆ, ਪੰਜ ਸੌ ਘੱਟ ਆ ਯਾਰ। ਹਜ਼ਾਰ ਰੁਪਈਆ ਦਿੱਤਾ ਜਾਊ ਜਿਹੜਾ ਫੋਨ ਮੋੜੂ।
ਹੈਲੋ ਬਾਈ, ਵਧਾਈ ਹੋ ਅੰਬੇ ਨੂੰ, ਅੰਬੇ ਦਾ ਰਿਸ਼ਤਾ ਹੋ ਗਿਆ ਬਾਈ ਪੱਕਾ, ਤੇ ਤਾਲੀ ਮਾਰੋ ਸਾਰੇ ਵੀਰ ਬਾਈ।
ਹਾਂ, ਸ਼ੀਲੂ ਕਹਿੰਦਾ ਵੀ ਅੰਬੇ ਦਾ ਰਿਸ਼ਤਾ ਪੱਕਾ ਹੋ ਗਿਆ। ਲੈ ਵੀ ਸ਼ੀਲੂ, ਤੈਨੂੰ ਵੀ ਮੁਬਾਰਕਾਂ ਕਿ ਨਵੀਂ ਦੁਨੀਆ ਵਸਾਲੀ ਵੀ ਮੁਬਾਰਕਾਂ, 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 ਨਵੀਂ ਦੁਨੀਆ ਵਸਾਲੀ ਵੀ ਮੁਬਾਰਕਾਂ। ਸ਼ੀਲੂ ਕਹਿੰਦਾ ਅੰਬੇ ਦਾ ਰਿਸ਼ਤਾ ਹੋ ਗਿਆ ਤੇ ਸ਼ੀਲੂ ਦਾ ਵਿਆਹ ਹੋ ਗਿਆ ਭਾਈ। A to Z ਵਾਲੇ ਵੀਰਾਂ ਦਾ ਬਹੁਤ ਵੱਡਾ ਧੰਨਵਾਦ ਹੈ।
phone ਡਿੱਗ ਪਿਆ ਯਾਰ, ਜੇ ਮਿਲ ਗਿਆ ਤੇ ਦਿਓ ਪਲੀਜ਼। ਫੋਨ ਡਿੱਗ ਪਿਆ।
ਬੋਬੀ ਨਿਊਜ਼ੀਲੈਂਡ ਦੇ ਫਾਦਰ ਸਾਹਿਬ ਦਾ।
ਬੋਬੀ ਨਿਊਜ਼ੀਲੈਂਡ ਦੇ ਡੈਡੀ ਜੀਆਂ ਦਾ ਫੋਨ ਡਿੱਗਿਆ, ਪਲੀਜ਼ ਦੇ ਦਿਓ।
ਵੀਵੋ ਦਾ ਫੋਨ ਡਿੱਗਿਆ ਬਾਈ ਯਾਰ, ਜੇ ਕਿਸੇ ਨੂੰ ਮਿਲਿਆ ਤੇ ਬਾਈ ਕਹਿੰਦੇ ਦਸ ਹਜ਼ਾਰ ਰੁਪਇਆ ਇਨਾਮ ਦੇ ਦਾਂਗੇ, ਦੇ ਦਿਓ ਭਰਾ ਬਣ ਕੇ, ਜ਼ਰੂਰੀ ਆ ਯਾਰ।